ਬਾਹਰ ਗਏ ਬੰਦਿਆਂ ਸਰ ਯਾਰ ਇੱਕ ਬੜਾ ਵੱਡਾ ਲਾਂਭਾ ਹੈ। ਹਲੇ ਵੀ ਉਹ ਸਮਾਂ ਰਹਿੰਦੇ ਸੋਚ ਲੈਣ, ਦੇਖ ਲੈਣ। ਆਪਾਂ ਅੱਜ ਇਸੇ ਵਿਸ਼ੇ 'ਤੇ ਗੱਲ ਕਰਾਂਗੇ ਵੀ ਉਹਨਾਂ ਸਿਰ ਕੀ ਲਾਂਭਾ ਹੈ, ਕੀ ਉਹਨਾਂ ਨੇ ਗਵਾ ਲਿਆ, ਕੀ ਅੱਗੇ ਉਹ ਹਲੇ ਬਚਾ ਸਕਦੇ ਹੈ। ਵੀਡੀਓ ਆਪਣੀ ਪੂਰੀ ਜ਼ਰੂਰ ਸੁਣਿਓ, ਦੇਖਦੇ ਚਲੋ, ਨਾਲ ਦੇਖੀ ਚੱਲਿਓ, ਜੋ ਵੀ ਮੈਂ ਸੀਨ ਲਾਏ ਆ ਉਹ ਵੀ ਤੁਹਾਨੂੰ ਸਕੂਨ ਦੇਣਗੇ। ਹੁਣ ਬਾਹਰ ਜਾਣਾ ਉਹ ਬੰਦਿਆਂ ਲਈ ਤਾਂ ਜਮਾਂ ਜਾਇਜ਼ ਹੈ ਜਿਹੜੇ ਬੰਦਿਆਂ ਦਾ ਉਰੇ ਘਰ-ਬਾਰ ਨਹੀਂ ਸੈੱਟ, ਜ਼ਮੀਨ ਜਾਇਦਾਦ ਨਹੀਂ ਹੈਗੀ, ਪਹਿਲਾਂ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਪਰਿਵਾਰ 'ਚ, ਮਤਲਬ ਰੋਜੀ ਰੋਟੀ ਬਹੁਤ ਔਖੀ ਹੈ। 1, 1.5, 2 ਕਿੱਲਿਆਂ ਵਾਲਾ, ਦੋ ਭਰਾ ਨੇ, ਹੈ ਨਾ, ਉਹਨਾਂ ਲਈ ਜਾਣਾ ਜਮਾਂ ਜਾਇਜ਼ ਹੈ, ਉਹ 'ਚ ਕੋਈ ਦੋ ਰਾਏ ਨਹੀਂ। ਪੈਸਾ ਪੂਸਾ ਕਮਾਉਣ, ਉੱਥੇ ਹੀ ਸੈੱਟ ਹੋ ਜਾਣ, ਉਹ ਵੀ ਜਾਇਜ਼ ਹੈ। ਉੱਥੋਂ ਪੈਸਾ ਕਮਾ ਕੇ ਇੱਧਰ ਸੈੱਟ ਹੋ ਜਾਣ, ਉਦੋਂ ਬੱਲੇ ਬੱਲੇ ਹੈ। ਠੀਕ ਹੈ ਵੀ ਉਹ ਤਾਂ ਸਾਰੀਆਂ ਗੱਲਾਂ ਜਾਇਜ਼। ਜਿਹੜੇ ਬੰਦੇ ਕੋਲੇ ਇੱਥੇ 2-3 ਕਿੱਲੇ, 4 ਕਿੱਲੇ, 5 ਕਿੱਲੇ ਹੈਗੇ ਸੀ, ਉਦੋਂ ਪਲੱਸ ਸੀਗੇ, ਉਹ ਵੀ ਗਏ। ਪੰਜ ਵਾਲੇ ਨੂੰ ਐਂ ਮੇਰੇ ਕੋਲੇ 10 ਹੋ ਜਾਣ, ਜਿਹੜਾ 10 ਵਾਲਾ ਬਾਹਰ ਗਿਆ ਉਹਨੂੰ ਐਂ ਮੇਰੇ ਕੋਲੇ 20 ਕੁ ਹੋਣ, ਤੇ ਜਾਂ ਚਲੋ ਵੀ ਐਂ ਵੀ ਉੱਥੇ ਹੀ ਸੈੱਟ ਹੋ ਜਾਂਗੇ। ਉੱਥੇ ਜਾ ਕੇ ਯਾਰ ਜ਼ੀਰੋ ਤੋਂ ਸ਼ੁਰੂ ਕਰਨਾ ਕੋਈ ਸੌਖਾ ਕੰਮ ਥੋੜ੍ਹੀ ਹੈ। ਇੱਥੇ ਤੁਹਾਡੇ ਕੋਲੇ ਘਰ ਸੀ, ਰੋਟੀ ਪੱਕਦੀ ਸੀ, ਜਾਇਜ਼ ਕੋਈ ਗੱਡੀ ਵੀ ਸੀ, ਤੋਰਾ ਫੇਰਾ ਵੀ ਚੰਗਾ ਸੀ, ਕੋਈ ਕਿਸੇ ਦਾ ਬਾਹਲਾ ਦੇਣਾ ਲੈਣਾ ਵੀ ਨਹੀਂ ਸੀ। ਹਾਂ, ਬਾਹਰ ਗਏ ਆ, ਚਾਹੇ ਦੇਖੋ ਦੇਖ ਗਏ ਆ, ਕਿਵੇਂ ਵੀ ਗਏ ਆ, ਚਲੋ ਉਹ ਚੀਜ਼ ਦਾ ਸਿੱਟਾ ਹੁਣ 2, 4, 5 ਸਾਲਾਂ 'ਚ ਨਿਕਲਿਆ ਆ, ਹੁਣ ਮੁੜ ਆਓ, ਸ਼ਰਮ ਕਾਹਦੀ ਹੈ? ਆਪਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੰਨੇ ਲੋਕ ਸ਼ਹੀਦ ਹੋਏ ਨੇ, ਐਡਾ ਵੱਡਾ ਇਤਿਹਾਸ ਹੈ ਧਰਤੀ ਦਾ, ਉੱਥੇ ਮੁੜ ਆਓ, ਕਾਹਦੀ ਸੰਗ ਹੈ, ਕੀ ਤੋਂ ਸ਼ਰਮ ਹੈ? ਇੱਕ ਜ਼ਿੰਦਗੀ ਮਿਲੀ ਆ, ਕਿੰਨੀਆਂ ਜੂਨਾਂ ਤੋਂ ਬਾਅਦ ਇਨਸਾਨ ਦੇ ਰੂਪ ਵਿੱਚ ਬੰਦਾ ਇੱਕ ਵਾਰੀ ਆਉਂਦਾ ਹੈ। ਪਰਮਾਤਮਾ ਦੀ ਸਭ ਤੋਂ ਵੱਡੀ ਕ੍ਰੀਏਟੀਵਿਟੀ ਸ਼ਾਇਦ ਇਨਸਾਨ ਹੈਗਾ, ਵੀ ਜੇ ਉਹ ਸੋਚੇ ਉਹ ਚੰਦ ਤੇ ਵੀ ਵਗ ਜਾਂਦਾ, ਸੂਰਜ ਤੇ ਵੀ ਵਗ ਜਾਂਦਾ, ਗਰੀਬ ਤੋਂ ਕਿੰਨਾ ਅਮੀਰ ਹੋ ਜਾਂਦਾ, ਕਿੰਨੀ ਤਰੱਕੀ ਕਰ ਜਾਂਦਾ। ਇਦੂੰ ਵੱਡਾ ਤਾਂ ਕੋਈ ਐਗਜ਼ਾਮਪਲ ਨਹੀਂ ਨਾ। ਹੁਣ ਕੋਈ ਪਸ਼ੂ ਆ ਜਾਂ ਕੋਈ ਵੀ ਹੋਰ ਜਿੰਨੇ ਜੀਵ ਜੰਤੂ ਆ, ਉਹ ਤਾਂ ਕੀ ਤਰੱਕੀ ਕਰਨਗੇ? ਉਹ ਵੱਡਾ ਘਰ ਨਹੀਂ ਪਾ ਸਕਦੇ, ਕੁਛ ਨਹੀਂ, ਉਹਨਾਂ ਨੇ ਕੀ ਕਰਨਾ, ਉਹਨਾਂ ਦਾ ਇੱਕ ਭੋਜਨ ਤੱਕ ਮਤਲਬ। ਵੀ ਜਿਹੜੇ ਬੰਦੇ ਗਏ ਨੇ 5-7 ਕਿੱਲਿਆਂ ਵਾਲੇ, ਚਲੋ ਇੱਥੋਂ ਜੇ ਉਹਨਾਂ ਕੋਲ 2, 4, 5 ਕਿੱਲੇ ਦਾਦੀ ਲਾਹੀ ਸੀ, ਉਸੇ ਢੂਹੀ ਤੇ ਉਹ ਗਏ ਨੇ। 20 ਲੱਖ ਰੁਪਈਆ ਪਹਿਲਾਂ ਇੱਥੇ ਕਿਸੇ ਨੇ ਕਮਾਇਆ ਤਾਂ ਹੈ ਨਹੀਂ ਵੀ ਉਹਦੇ ਨਾਲ ਗਿਆ ਹੋਵੇ। ਜਿਹਦੇ ਕੋਲੇ 20 ਲੱਖ ਰੁਪਈਆ ਬਾਹਰ ਜਾਣ ਵਾਸਤੇ ਸੀ, ਜਾਂ 25 ਸੀ, 30 ਸੀ, ਉਹ ਬੰਦੇ ਨੇ ਇੱਥੇ ਕਦੇ ਕੰਮ ਕਰਿਆ ਨਹੀਂ, ਨਾ 5 ਘੰਟੇ ਕਰਿਆ, ਨਾ 10 ਕਰਿਆ, ਨਾ 12। ਉਹ ਕਹਿੰਦਾ ਇੱਥੇ ਕੁਛ ਹੈ ਨਹੀਂ। ਜਿੰਨੇ ਬੰਦੇ ਗਏ ਆ, ਉਹ ਜਾਂ ਇਹ ਦੱਸਣ ਵੀ ਬਾਈ ਮੈਂ ਇੱਥੇ 14 ਘੰਟੇ ਸਾਲ 2 ਸਾਲ ਮਿਹਨਤ ਕਰੀ, 14 ਘੰਟੇ ਮਿਹਨਤ ਕਰਦਾ ਹੁੰਦਾ ਸੀ, ਮੈਂ 5-10 ਲੱਖ ਰੁਪਏ ਦਾ ਬਿਜ਼ਨਸ ਚਲਾਇਆ, ਉਹ ਚੱਲਿਆ ਨਹੀਂ, ਉਹ ਮੰਨਿਆ। ਇੰਡੀਆ ਤਾਂ ਵੈਸੇ ਹੀ ਬਹੁਤ ਵੱਡੀ ਮੰਡੀ ਆ, ਪੰਜਾਬ ਉਦੂੰ ਵੱਡੀ ਮੰਡੀ ਆ, ਕਿਉਂਕਿ ਪੰਜਾਬ ਦੇ ਲੋਕ ਪੈਸਾ ਖਰਚਦੇ ਆ, ਫੂਡ ਦੀ ਮੰਡੀ ਆ। ਨਾਲੇ ਜਿਹਦੇ ਕੋਲੇ, ਕਿਹਨੇ ਕਹਿ ਤਾ ਵੀ ਖੇਤੀ ਮਾੜੀ ਆ? ਹਾਂ, ਖੇਤੀ ਜਿਹੜੀ ਆਪਾਂ ਰਵਾਇਤੀ ਕਰੀ ਆਉਂਦੇ ਆ, ਉਹ ਮਾੜੀ ਹੋ ਸਕਦੀ ਆ, ਉਹਦੇ 'ਚ ਫਾਈਨੈਂਸ਼ੀਅਲੀ ਤੌਰ ਤੇ ਡਾਊਨ ਹੋ ਸਕਦੇ।
ਇਦੋਂ ਪਹਿਲਾਂ ਤੁਹਾਡੇ ਬਾਪ ਦਾਦਿਆਂ ਨੇ ਕੀਤੀ, ਉਹਨਾਂ ਨੇ ਤਾਂ ਜੋ 5 ਸੀ ਉਹਨਾਂ ਨੇ 7 ਕਰਤੇ, ਜਿਨ੍ਹਾਂ ਕੋਲ 2 ਸੀ ਉਹਨਾਂ ਨੇ 3 ਕਰਤੇ, ਉਹਨਾਂ ਨੇ ਮਿਹਨਤ ਕਰੀ, ਜੋੜਿਆ, ਉਦੋਂ ਮਿਹਨਤ ਦਾ ਮੁੱਲ ਪੈਂਦਾ ਸੀ। ਹੁਣ ਯੁੱਗ ਬਦਲਿਆ, ਹੁਣ ਤੁਹਾਡੀ ਵਾਰੀ ਸੀ, ਤੁਹਾਡੀ ਵਾਰੀ ਸੀ। ਤੁਸੀਂ ਕਹਿੰਦੇ ਹੁਣ ਇੱਥੇ ਕੁਛ ਹੈ ਨਹੀਂ। ਉਸੇ ਜ਼ਮੀਨ ਦੇ ਸਿਰ 'ਤੇ ਤੁਸੀਂ ਉੱਥੇ ਡਾਊਨ ਪੇਮੈਂਟ ਭਰਦੇ ਹੋ, ਇਸੇ ਜ਼ਮੀਨ ਦੇ ਸਿਰ 'ਤੇ ਤੁਹਾਨੂੰ ਢੂਈ ਰਹਿੰਦੀ ਹੈ ਵੀ ਚੱਲ ਇੱਥੇ ਘੱਟ ਕੰਮ ਕਰ ਲਾ, ਵੀ ਚੱਲ ਹੈਗੀ ਹੈ। ਜਾਂ ਤਾਂ ਤੁਹਾਡੇ ਕੋਲ ਜਿਹਦੇ ਕੋਲ ਜਮ੍ਹਾਂ ਨਹੀਂ ਉਹ ਤਾਂ ਬਹੁਤ ਮਿਹਨਤ ਕਰਦਾ, ਉਹ ਤਾਂ ਕਾਮਯਾਬ ਹੁੰਦਾ ਹੀ ਹੈ। ਜਿਹੜੇ ਵਿਚਾਲੜੇ ਵਰਗ ਦੇ ਗਏ ਆ ਵੀ ਨਾਲੇ ਜਿਹੜਾ ਮੈਂ ਕਹਿੰਦਾ ਵੀ ਇਹਦਾ ਲੇਖਾ ਕਿੱਥੇ ਦਿਓਗੇ ਧਰਤੀ ਨੂੰ ਛੱਡਣ ਦਾ। ਚਲੋ ਮਾੜਾ ਤਾਂ ਤੁਸੀਂ ਨਹੀਂ ਕਹਿੰਦੇ, ਗੱਲ ਹਾਲਾਤਾਂ ਦੀ ਹੁੰਦੀ ਹੈ ਵੀ ਇੱਥੇ ਮੰਨ ਲਓ ਵੀ ਆਹ ਕਮੀ ਹੈ, ਇੱਥੇ ਆਹ ਕਮੀ ਹੈ, ਮੰਨ ਲਓ ਵੀ ਇੱਥੇ ਜੋ ਵੀ ਕਮੀ ਬੰਦਾ ਕਹਿੰਦਾ ਵੀ ਉੱਥੇ ਸਿਸਟਮ ਚੰਗਾ, ਉੱਥੇ ਸਿਸਟਮ ਦਾ ਤਾਂ ਮੈਡੀਕਲ ਸਿਸਟਮ ਬਹੁਤ ਪਿੱਛੇ ਹੈ, ਵੈਦਰ ਬਹੁਤ ਪਿੱਛੇ ਹੈ, ਔਰਗੈਨਿਕ ਫੂਡ ਪਿੱਛੋਂ ਬਹੁਤ ਪਿੱਛੇ ਹੈ। ਇੱਥੇ 2-3 ਕਿੱਲਿਆਂ ਵਾਲਾ ਵੀ ਆਪਦਾ ਸਾਲ 'ਚੋਂ 8 ਮਹੀਨੇ ਦਾ ਚੰਗਾ ਤਾਜ਼ਾ ਖਾ ਸਕਦਾ, ਜੇ ਬਹੁਤ ਸਿਆਣਾ ਬਣ ਕੇ ਰਹੇ ਤਾਂ ਇੱਦੂ ਵੀ ਚੰਗਾ ਖਾ ਸਕਦਾ। ਇੱਕ ਪਸ਼ੂ ਰੱਖ ਕੇ ਦੁੱਧ, ਮੱਖਣੀ, ਘਿਓ, ਲੱਸੀ, ਕੁੱਲ ਚੀਜ਼ ਪੈਦਾ ਕਰ ਸਕਦਾ। ਉੱਥੇ ਕੀ, ਉੱਥੇ ਤੁਸੀਂ ਫਸੇ ਹੋ ਫਰਿੱਜਰ ਵਾਲਾ ਮੌਸਮ, ਹੈਲਥ, ਸਟੱਡੀ ਤੁਹਾਡੇ ਬੱਚਿਆਂ ਦੀ ਤੁਹਾਡੇ ਫਿੱਟ ਨਹੀਂ। ਜਿਹੜਾ ਗੱਲ ਮੈਂ ਕਹਿਣੀ ਚਾਹੁੰਦਾ ਇਹ ਹੈ ਵੀ ਤੁਹਾਡੇ ਮਾਂ ਪਿਓ ਇੱਥੇ ਰਹਿ ਕੇ ਖੁਸ਼ ਨੇ, ਤੁਸੀਂ ਬੱਚੇ ਪਾਲਣ ਵਾਸਤੇ ਬੁਲਾ ਲਏ, ਜਿਵੇਂ ਵੀ ਬੁਲਾ ਲਏ ਸਾਂਭਣ, ਜਦੋਂ ਉਹ ਉੱਥੇ ਖੁਸ਼ ਹੀ ਨਹੀਂ ਹੈਗੇ, ਪਤਾ ਸਭ ਨੂੰ ਹੈ, ਕਿਸੇ ਦੇ 5-10% ਖੁਸ਼ ਹੁੰਦਾ, 90% ਉੱਥੇ ਖੁਸ਼ ਨਹੀਂ, ਉੱਥੇ ਸੂਟ ਨਹੀਂ ਕਰਦਾ ਉਹਨਾਂ ਨੂੰ, ਵਾਤਾਵਰਨ ਨਹੀਂ ਕਰਦਾ, ਖਾਣ ਪੀਣ ਨਹੀਂ ਕਰਦਾ। ਤੁਸੀਂ ਕਿਸੇ ਫਾਰਮ ਤੋਂ ਡਾਇਰੈਕਟ ਤਾਜ਼ਾ ਦੁੱਧ ਲਿਆਏ ਤਾਂ ਕ੍ਰਿਮੀਨਲ ਉਹ ਬਣਦਾ ਤੁਹਾਡਾ। ਤੁਹਾਡੇ ਵਾਲੇ ਬੱਚੇ ਜਿਹੜੇ ਹੁਣ ਜੰਮੇ ਨੇ ਜ਼ਿੰਦਗੀ 'ਚ, ਉਹਨਾਂ ਨੂੰ ਜਿਹਨਾਂ ਨੂੰ ਆਇਆਂ ਨੂੰ ਸਾਲ, 2 ਸਾਲ, 3, 4, 5 ਸਾਲ ਹੋਏ ਨੇ, ਉਹ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਗਏ। ਉਹਨਾਂ ਖਾਤਰ ਤਾਂ ਤੁਸੀਂ ਵੀ ਇੱਥੇ ਸੈਕਰੀਫਾਈਸ ਕਰ ਰਹੇ ਹੋ, ਤੁਸੀਂ ਆਪਦੇ ਮਾਂ ਪਿਓ ਨੂੰ ਵੀ ਸੈਕਰੀਫਾਈਸ ਕਰਾ ਰਹੇ ਹੋ। ਤੁਸੀਂ ਵੀ ਤਾਂ ਕਿਸੇ ਦੇ ਬੱਚੇ ਹੋ, ਤੁਹਾਡਾ ਵੀ ਉਹਨਾਂ ਨਾਲ ਰਹਿਣਾ, ਉਹਨਾਂ ਦਾ ਸੋਚੋ ਜ਼ਿਆਦਾ, ਉਹਨਾਂ ਦੇ ਪੱਖ ਤੋਂ ਚੱਲ ਪਓ। ਉਹਨਾਂ ਦੇ ਪੱਖ ਵਾਲੇ ਪਾਸੇ ਤੁਸੀਂ ਚੱਲਦੇ ਹੀ ਨਹੀਂ, ਤੁਸੀਂ ਉਹਨਾਂ ਦੇ ਪੱਖ ਤੋਂ ਚੱਲ ਰਹੇ ਹੋ ਜਿਹੜੇ ਹਾਲੇ ਅੱਗੇ ਤੁਹਾਨੂੰ ਅੱਗੇ ਕੁਛ ਕਰਨਗੇ ਜਾਂ ਨਹੀਂ ਕਰਨਗੇ। ਇਹ ਤਾਂ ਕਿਤੇ ਲਿਖਿਆ ਹੀ ਨਹੀਂ ਵੀ ਉਹ ਤੁਹਾਡਾ। ਜਦੋਂ ਤੁਸੀਂ ਆਪਦੇ ਮਾਂ ਪਿਓ ਲਈ ਨਹੀਂ ਉੱਥੇ ਮੂਵ ਹੋ ਸਕਦੇ ਤਾਂ ਅੱਗੇ ਵਾਲੇ ਤੁਹਾਡੇ ਕੁਛ ਕਰਨਗੇ ਨਾ ਕਰਨਗੇ, ਉਹ ਬਾਅਦ ਦੀਆਂ ਗੱਲਾਂ ਨੇ। ਤੁਸੀਂ ਪ੍ਰੋਬਲਮ ਹੁਣ ਖੜ੍ਹੀ ਕਰੀ ਪਈ ਹੈ। ਹੁਣ ਵੀ ਸਮਾਂ ਰਹਿੰਦੇ ਵੇਲੇ ਸੋਚੋ, ਜਿਹੜਾ ਆ ਸਕਦਾ ਇੱਧਰ ਆਓ, ਨਹੀਂ ਆਉਣ ਬਾਰੇ ਸੋਚੋ। ਇਹ ਸੈਟਿੰਗ ਸੂਟਿੰਗ ਆਪ ਹੀ ਹੁੰਦੀ ਰਹਿੰਦੀ ਆ, ਠੀਕ ਹੈ। ਪਰਮਾਤਮਾ ਦਾ ਜਿੱਥੇ ਮੈਂ ਤਾਂ ਇਹ ਕਹਿੰਦਾ ਵੀ ਜਿਹਦੇ ਕੋਲੇ ਪਰਮਾਤਮਾ ਨੇ ਇੱਥੇ 5 ਕਿੱਲੇ ਦਿੱਤੇ ਆ, ਆਪਦਾ ਘਰ ਹੈ, ਨਾਲੇ ਜਿਹਦੇ ਮਾਂ ਪਿਓ ਨੇ ਇੱਥੇ ਕਦੇ ਵੀ ਸਰਕਾਰੀ ਨੌਕਰੀ ਕਰੀ ਆ, ਉਹਦੇ ਕੋਲੇ ਵਾਹਣ ਹੈਗਾ।
ਤੁਹਾਡਾ ਮਾਂ ਨੇ, ਬਾਪ ਨੇ, ਕਿਸੇ ਨੇ ਵੀ, ਦਾਦੇ ਨੇ ਸਰਕਾਰੀ ਨੌਕਰੀ ਕਰੀ, 5-7 ਕਿੱਲੇ ਤੁਹਾਡੇ ਕੋਲੇ ਵਾਹਣ ਸੀ, ਫਾਈਨੈਂਸ਼ੀਅਲੀ ਤੌਰ 'ਤੇ ਵਧੀਆ ਠੀਕ ਸੀ। ਇੱਥੇ ਬਿਜ਼ਨਸ ਮਾਈਂਡਡ ਤੁਹਾਡਾ ਮਾਈਂਡ ਨਹੀਂ ਸੀ, ਤੁਸੀਂ ਗਰੋਥ ਤੁਸੀਂ ਨਹੀਂ ਕੀਤਾ। ਇੱਕ ਨੌਕਰੀ ਵਾਲੇ ਬੰਦੇ ਦਾ 5-10 ਕਿੱਲਿਆਂ ਦਾ ਠੇਕਾ ਫੜਨ ਵਾਲੇ ਬੰਦੇ ਦਾ 20 ਕੁ ਲੱਖ ਰੁਪਈਆ ਸਾਲ ਦਾ ਵਧੀਆ ਰਿਟਰਨ ਹੁੰਦੀ ਆ। ਤੁਸੀਂ ਕਦੇ ਲੱਖ ਰੁਪਏ ਦਾ ਬਿਜ਼ਨਸ ਕੀਤਾ? ਕਦੇ 2 ਲੱਖ ਦਾ ਕੀਤਾ? ਤੁਸੀਂ ਕਦੇ ਰਿਸਕ ਲਿਆ ਹੀ ਨਹੀਂ। ਉਹ ਆਪਣਾ ਉਹਦਾ ਮਾਈਂਡ ਹੀ ਨਹੀਂ ਵੀ ਆਪਾਂ ਐਂ ਬਿਜ਼ਨਸ ਕਰਨਾ, ਐਂ ਵਧਣਾ, ਉਹ ਤਾਂ ਗਰੋ ਅਪ ਕਰਨੀ। ਉਦੋਂ ਪਹਿਲਾਂ ਕੰਮ ਚੱਲੀ ਆਉਂਦਾ ਸੀ, ਠੀਕ ਆ। ਦੇਖੋ ਦੇਖ ਬਾਹਰ ਗਏ ਆ, ਚਲੋ ਕੋਈ ਨਹੀਂ, ਜਿੰਨੇ 2, 4, 5 ਸਾਲ ਲੰਘ ਗਏ, ਤਜਰਬਾ ਹੋ ਗਿਆ ਉੱਥੇ। ਹਾਂ, ਉਹ ਦੇਸ਼ ਨੇ ਤੁਹਾਨੂੰ ਮਿਹਨਤ ਕਰਨਾ ਸਿਖਾਇਆ, ਹਾਰਡ ਵਰਕਰ ਹੋ ਗਏ, ਸਕਿੱਲ ਵਰਕ ਤੁਹਾਡੇ 'ਚ ਆ ਗਿਆ। ਹੁਣ ਇੱਧਰ ਆ ਜਾਓ। ਇਹ ਨਾ ਹੋਵੇ ਵੀ ਹਾਂ ਜੇ ਮੰਨ ਲਓ ਵੀ ਜਿੰਨੇ ਵੀ ਤੁਸੀਂ ਰੀਜ਼ਨ ਦੇ ਤੇ ਵੀ ਇੱਧਰ ਆਹ ਚੀਜ਼ ਨਹੀਂ ਸੀ ਤਾਂ ਅਸੀਂ ਬਾਹਰ ਗਏ, ਜੇ ਕੱਲ੍ਹ ਨੂੰ ਉੱਥੇ ਹਾਲਾਤ ਮਾੜੇ ਹੁੰਦੇ ਆ, ਹੁਣ ਉੱਥੇ ਹਾਲਾਤ ਬਦਲਣੇ ਲੱਗੇ ਆ, ਕੈਨੇਡਾ ਦੇ ਜ਼ਿਆਦਾ ਗੱਲ ਕਰਦੇ ਆ ਜਾਂ ਆਸਟ੍ਰੇਲੀਆ, ਉੱਥੇ ਮੰਨ ਲਓ ਰੇਸਿਜ਼ਮ ਦੇ ਚੱਕਰ 'ਚ ਤੁਹਾਡਾ ਜ਼ਿਆਦਾ ਚੱਕਰ ਪੈ ਜੇ, ਉੱਥੇ ਤੁਹਾਨੂੰ ਕੁੱਟਣ ਮਾਰਨ ਲੱਗੇ ਨਾ, ਅਤੇ ਤੁਹਾਡੇ ਮੰਨ ਲਓ ਵੀ ਉੱਥੇ ਕਾਨੂੰਨ ਬਦਲ ਜਾਣ 2-4 ਮੇਜਰ, ਅਤੇ ਫਿਰ ਤੁਸੀਂ ਉੱਥੇ ਦਾ ਧਰਨਾ ਲਾ ਕੇ ਵੀ ਨਹੀਂ ਬਦਲਾ ਸਕਦੇ, ਨਾ ਹੀ ਤੁਹਾਡੇ ਕੋਲ ਇੰਨਾ ਸਮਾਂ ਵੀ ਤੁਸੀਂ ਕੰਮ ਛੱਡ ਕੇ ਕਰੋ। ਜੇ ਉੱਥੇ ਕੱਲ੍ਹ ਨੂੰ ਹਾਲਾਤ ਉਹ ਹੁੰਦੇ ਨੇ ਮਾੜੇ, ਫਿਰ ਤੁਸੀਂ ਕਿਤੇ ਹੋਰ ਵਗ ਜਾਓਗੇ, ਹੋਰ ਨਹੀਂ ਤਾਂ ਹੋਰ ਐਂ ਥੋੜ੍ਹੀ ਜਾਂਦਾ, ਜ਼ੀਰੋ ਤੋਂ ਕਿੱਥੇ ਕਿੱਥੇ ਸ਼ੁਰੂ ਕਰੋਗੇ। ਨਹੀਂ, ਇਸ ਗੱਲ ਦਾ ਜਵਾਬ ਮੈਨੂੰ ਕੋਈ ਵੀ ਬੰਦਾ ਜੇ ਕਮੈਂਟ 'ਚ ਦੇ ਸਕਦਾ ਜ਼ਰੂਰ ਦੇਵੇ। ਜ਼ੀਰੋ ਤੋਂ ਜਾ ਕੇ ਤੁਸੀਂ ਸ਼ੁਰੂ ਕਰ ਲਿਆ ਕਿ ਨਾ, ਚਲੋ ਇੱਥੋਂ ਤੁਹਾਡੇ 'ਤੇ 10, 15, 20, 30 ਕਿਸੇ ਨੇ ਲਾ ਤਾ। ਜੇ ਉਹ ਦੇਸ਼ ਐਡਾ ਹੀ ਚੰਗਾ, ਉਹਦੇ 'ਚ ਇੰਨੀ ਫਾਈਨੈਂਸ਼ੀਅਲੀ ਤੌਰ 'ਤੇ ਕਮਾਈ ਚੰਗੀ ਹੈ, ਜਿਵੇਂ ਆਪਾਂ ਕਹਿੰਦੇ ਵੀ ਇੱਥੇ ਮੁੱਲ ਨਹੀਂ ਮਿਲਦਾ ਲੇਬਰ ਦਾ, ਮਿਹਨਤ ਨਹੀਂ, ਜੇ ਇੰਨਾ ਚੰਗਾ ਫਿਰ ਇੱਧਰੋਂ ਉਦੋਂ ਬਾਅਦ ਜ਼ੀਰੋ ਆਸ ਰੱਖੋ। ਇੱਧਰੋਂ ਕਦੇ ਵੀ ਆਪਦਾ ਵਾਹਣ ਵੇਚ ਕੇ ਕੋਈ ਡਾਊਨ ਪੇਮੈਂਟ ਨਾ ਭਰੋ। ਇੱਧਰ ਕਦੇ ਆਸ ਨਾ ਰੱਖੋ ਵੀ ਇੱਧਰ ਰੁਪਈਆ ਵੀ ਮਿਲੂ। ਜਿਹੜੇ 30 ਲੈ ਕੇ ਗਏ ਸੀ ਉਹ ਪਹਿਲਾਂ 30 ਮੋੜੋ, ਜਿਵੇਂ ਮਰਜ਼ੀ ਮੋੜੋ, ਅਤੇ ਉੱਧਰੋਂ ਉਦੋਂ ਬਾਅਦ ਆਪਦਾ ਲੈ ਕੇ ਦਿਖਾਓ, ਫਿਰ ਤਾਂ ਮੰਨਿਆ ਵੀ ਇਹ ਦੇਸ਼ ਦਾ ਸਿਸਟਮ ਚੰਗਾ ਹੈ ਜਾਂ ਜੋ ਵੀ ਹੈ। ਤੁਸੀਂ ਉਹ 30 ਦਾ ਜਿਹੜਾ ਲੱਗ ਗਿਆ ਉਹਦਾ ਕਦੇ ਮੋੜਨਾ ਨਹੀਂ। ਮਾਂ ਪਿਓ ਨੂੰ ਉੱਥੇ ਸੱਦ ਲੈਣਾ, ਉਹ ਵੀ ਚਲੋ ਵੀ ਉਹਨਾਂ ਨੂੰ ਐ ਵੀ ਇੰਨਾ ਚਿਰ ਤੁਸੀਂ ਇੱਥੇ ਰਹੋ, ਮਜਬੂਰੀ 'ਚ ਰਹੋ, ਫਿਰ ਤੁਹਾਡੀ ਪੈਨਸ਼ਨ ਲੱਗੂ। ਇਹ ਗੱਲਾਂ ਕੋਈ ਸਾਰੀਆਂ ਬਾਹਲੀਆਂ ਚੰਗੀਆਂ ਗੱਲਾਂ ਨਹੀਂ ਹੈਗੀਆਂ। ਵੀ ਸਬਰ ਸੰਤੋਖ ਜਿਹੜਾ ਆਪਣਾ ਧਰਮ ਸਿਖਾਉਂਦਾ, ਸਬਰ ਸੰਤੋਖ, ਕਿਰਤ ਕਰੋ, ਵੰਡ ਛਕੋ, ਉੱਤਮ ਖੇਤੀ ਕਿਸੇ ਟਾਈਮ ਜੇ ਗੁਰੂ ਸਾਹਿਬ ਕਹਿ ਗਏ, ਮੱਧਮ ਵਪਾਰ ਨਖਿੱਧ ਚਾਕਰੀ, ਇਹ ਸਾਰੀਆਂ ਗੱਲਾਂ ਦਾ ਕੋਈ ਤੰਤ ਹੈ। ਆਪਣਾ ਇਤਿਹਾਸ ਬਹੁਤ ਵੱਡਾ ਹੈ, ਆਪਣੀ ਇਸ ਧਰਤੀ ਉੱਤੇ ਕੀ ਨਹੀਂ ਹੋ ਸਕਦਾ। ਇੱਥੇ ਹਰੇਕ ਬੰਦਾ ਕੋਈ, ਇੱਥੇ ਗਰਮੀਆਂ ਵਿੱਚ ਛਬੀਲ ਮਿਲੂ, ਸਿਆਲਾਂ 'ਚ ਲੰਗਰ। ਇੱਥੇ ਤਾਂ ਬੰਦਾ ਵੈਸੇ ਹੀ ਭੁੱਖਾ ਨਹੀਂ ਮਰਦਾ। ਰੋਟੀ ਦਾ ਹੱਲ ਤੁਹਾਡੇ ਕੋਲ ਹੈ, ਛੱਤ ਤੁਹਾਡੇ ਕੋਲ ਹੈ। 5-7 ਕਿੱਲਿਆਂ ਵਾਲਾ ਬੰਦਾ ਕੋਈ ਵੀ ਕੰਮ ਕਰਦਾ, ਕੋਈ ਵੀ ਜੋਬ ਕਰਦਾ, 2 ਲੱਖ, 5 ਲੱਖ, 10 ਲੱਖ 'ਚ ਕੋਈ ਨਿੱਕਾ ਬਿਜ਼ਨਸ ਆਪਾਂ ਕਰਿਆ ਹੀ ਨਹੀਂ ਉਹਨੇ ਡੈਜ। ਜਿਹੜਾ ਬੰਦਾ ਕਹਿੰਦਾ ਵੀ ਇੱਥੇ ਕੁਛ ਹੈ ਨਹੀਂ, ਮੈਂ ਕਹਿੰਦਾ ਵੀ 365 ਦਿਨਾਂ 'ਚੋਂ ਤੁਸੀਂ 10, 15, 20 ਦਿਨ ਦੀ ਆਊਟਿੰਗ ਕੱਢ ਲਓ, 320 ਦਿਨ 12 ਘੰਟੇ ਉਹ ਬੰਦਾ ਡੇਲੀ ਕੰਮ ਕਰੇ। ਜੇ ਉਹਦੀ ਉੱਥੇ ਵਾਈਫ 12 ਘੰਟੇ ਕੰਮ ਕਰੇ, ਤੁਸੀਂ ਦੋਨੇ ਜਾਣੇ 24-24 ਘੰਟੇ ਕੰਮ ਕਰੋ।
ਬਸ ਕਦੀ ਜਾਣਾ ਕਿਤੇ, ਹਫ਼ਤੇ ਦੀ ਇੱਕ ਛੁੱਟੀ ਲਓ ਤੇ ਲਗਾਤਾਰ 2 ਸਾਲ ਲਾਓ, ਮਤਲਬ ਹੀ ਨਹੀਂ ਵੀ ਕੰਮ ਹੋਵੇ ਨਾ, ਤੁਸੀਂ ਇੱਥੇ ਕਾਮਯਾਬ ਨਾ ਹੋ। ਵੈਦਰ ਤਾਂ ਸੂਟ ਕਰਦਾ ਨਾ ਆਪਾਂ ਨੂੰ। ਫੂਡ ਤੁਸੀਂ ਉਸ ਲੈਵਲ ਦਾ ਫੂਡ ਖਾਓਗੇ ਜੋ ਅੰਬਾਨੀ ਅਡਾਨੀ ਖਾਂਦੇ ਨੇ। ਕੁੱਲ ਚੀਜ਼ ਆਪਦੀ ਖਾਓ, ਕੁੱਲ ਸ਼ੁੱਧ ਖਾਓ। ਕਿਸ ਲੈਵਲ ਦਾ ਖਾ ਲਿਆ, ਜਿਸ ਲੈਵਲ ਦਾ ਉਸ ਦੇਸ਼ 'ਚ ਆਪਾਂ ਨਹੀਂ ਖਰੀਦ ਸਕਦੇ ਕਿਉਂਕਿ ਉੱਥੇ ਮਹਿੰਗਾ। ਇੱਥੇ ਤਾਂ ਆਪਣਾ ਚਾਹੇ 4 ਕਨਾਲਾਂ 'ਚ ਕਰ ਲਈਏ। ਕੋਈ ਵੀ ਵੀਰ ਨੂੰ ਆਪਣੀ ਕੋਈ ਗੱਲ ਚੰਗੀ ਮਾੜੀ ਲੱਗੇ, ਆਪਾਂ ਮਾਫੀ ਚਾਹੁੰਦੇ ਹਾਂ। ਹਾਂ, ਕੋਈ ਚੰਗਾ ਸੰਵਾਦ ਕਰਨਾ ਚਾਹੁੰਦਾ ਹੈ, ਆਪਾਂ ਕਮੈਂਟ ਕਰੋ, ਆਪਾਂ ਉਹਦਾ ਜ਼ਰੂਰ ਜਵਾਬ ਦੇਵਾਂਗੇ। ਆਪਣਾ ਵੀ ਇਹ ਜੋ ਫਾਰਮ ਬਣਿਆ, ਆਪਾਂ ਕੋਈ 10-20 ਕਿੱਲਿਆਂ ਵਾਲੇ ਵੱਡੇ ਜ਼ਿਮੀਂਦਾਰ ਨਹੀਂ। ਸਾਡਾ ਬਾਪੂ ਵੀ 7-8 ਕਿੱਲਿਆਂ ਵਾਲਾ ਜ਼ਿਮੀਂਦਾਰ ਸੀ। ਅੱਗੇ ਦੋ ਭਰਾ ਹੋਏ, ਦੋ ਚਾਰ ਚਾਰ ਆਏ, ਕੋਈ ਬਾਹਲਾ ਝੋਨਾ ਜਾਂ ਹੋਰ ਕੋਈ ਬਾਹਲੀ ਫਸਲ ਆਪਾਂ ਉਗਾਈ ਨਹੀਂ। ਨੌਕਰੀ ਹੁਣ ਸਾਡੇ ਖਿੱਤੇ 'ਚ ਆਈ ਆ, 10 ਸਾਲ ਪਹਿਲਾਂ ਆਈ ਆ। ਜਿਹਦੇ ਕੋਲੇ ਨੌਕਰੀ, ਸਾਡੇ ਜਿਹਦੇ ਪਿਓ ਨੇ ਨੌਕਰੀ ਕਰੀ ਆ, ਸਾਡੇ ਨਾਲੋਂ ਵਾਹਣ ਜ਼ਿਆਦੇ ਸੀ, ਉਹ ਤਾਂ ਫਿਰ ਸਾਡੇ ਨਾਲੋਂ ਇਦੋਂ ਪਹਿਲਾਂ ਹੀ 30 ਸਾਲ ਪਹਿਲਾਂ ਅੱਪ ਹੋ ਜਾਣਾ ਚਾਹੀਦਾ ਸੀ ਨਾ, 40 ਸਾਲ ਪਹਿਲਾਂ ਅੱਪ ਹੋ ਜਾਣਾ ਚਾਹੀਦਾ ਜਿਹਦੇ ਕੋਲ ਸਰਕਾਰੀ ਪੈਸਾ ਇੰਨਾ ਪਹਿਲਾਂ। ਉਹ ਤਾਂ ਇਦੋਂ ਬਾਅਦ ਕੋਈ ਬਹਾਨਾ ਮਾਰੇ ਨਾ ਵੀ ਇੱਥੇ ਕੁਛ ਹੈ ਨਹੀਂ, ਜਿਹਦੇ ਕੋਲ ਸਰਕਾਰੀ ਪੈਸਾ ਆ ਗਿਆ। ਗੱਲਬਾਤ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਆਪਣਾ Jimmidandiwal ਦੇ ਨਾਂ ਤੇ ਇੰਸਟਾਗ੍ਰਾਮ ਹੈ, ਦਾ ਬਿੱਲੂ ਬੌਸ ਫਾਰਮ ਦੇ ਨਾਂ ਤੇ ਆਪਣੇ ਫਾਰਮ ਦਾ ਪੇਜ ਹੈ। ਆਪਾਂ ਪੋਜ਼ਿਟਿਵ ਹੀ ਗੱਲ ਕਰਾਂਗੇ, ਕਿਸੇ ਨਾਲ ਕੋਈ ਆਪਣੀ ਜਦਾਈ ਨਹੀਂ। ਦੋ ਚੰਗੇ ਬੰਦੇ ਜੇ ਕਿਸੇ ਗੱਲ ਤੇ ਸੰਵਾਦ ਕਰਨ ਤਾਂ ਚੰਗਾ ਹੀ ਸਿੱਟਾ ਨਿਕਲਦਾ। ਆਪਾਂ ਕਿਸੇ ਗੱਲ ਤੇ ਗਲਤ ਹੋਈ ਤਾਂ ਆਪਾਂ ਮਾਫੀ ਮੰਗਾਂਗੇ, ਹੁਣ ਵੀ ਆਪਾਂ ਸੌਰੀ ਫੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।